ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਪੰਜਾਬ ਦੇ Bathinda ਤੋਂ, ਜਿੱਥੇ ਭਗਤਾ ਭਾਈ ਕਾ ਕਸਬੇ ਦੇ ਵਿੱਚ, ਰਾਮਪੁਰਾ ਫੁੱਲ ਦੇ ਨਜ਼ਦੀਕ ਜਿਹੜਾ ਇਹ ਕਸਬਾ ਹੈ, ਉੱਥੇ ਇੱਕ Dera Sacha Sauda ਸ਼ਰਧਾਲੂ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਦੱਸਦੀ ਹੈ ਕਿ ਮਨੋਹਰ ਲਾਲ ਨਾਮ ਦਾ ਇਹ ਸ਼ਖਸ ਜਿਹੜਾ ਹੈ, ਉਹ ਉਹਦੀ ਮਨੀ ਐਕਸਚੇਂਜਰ ਦੀ ਦੁਕਾਨ ਹੈ ਵੈਸਟਰਨ ਯੂਨੀਅਨ ਦੀ, ਉਸ ਦੇ ਵਿੱਚ ਉਹ ਬੈਠਿਆ ਸੀਗਾ ਤੇ ਉੱਥੇ ਦੋ ਬੰਦੂਕਧਾਰੀ ਵਿਅਕਤੀਆਂ ਨੇ ਉਹਦਾ ਗੋਲੀ ਮਾਰ ਕੇ ਲਗਭਗ ਤਿੰਨ ਵੱਜ ਕੇ ਚਾਲੀ ਮਿੰਟ ਤੇ ਸ਼ਾਮ ਨੂੰ ਕਤਲ ਕਰ ਦਿੱਤਾ ਹੈ। ਇਸ ਘਟਨਾ ਦਾ ਇੱਕ CCTV ਫੁਟੇਜ ਵੀ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਦੋ ਆਦਮੀ ਉਹਦੀ ਦੁਕਾਨ ਦੇ ਵਿੱਚ ਐਂਟਰ ਕਰਦੇ ਦਿਖਦੇ ਨੇ ਤੇ ਉਸ ਤੋਂ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੰਦੇ ਨੇ। ਦੱਸ ਦਈਏ ਕਿ ਇਹ ਜਿਹੜਾ ਮਨੋਹਰ ਲਾਲ ਹੈ, ਇਹ ਜਿੰਮੀ ਅਰੋੜਾ ਨਾਮ ਦੇ ਇੱਕ ਸ਼ਖਸ ਜਤਿੰਦਰਵੀਰ ਅਰੋੜਾ ਜਿਹੜਾ ਹੈਗਾ, ਉਸਦੇ ਬਾਪ ਹੈ। ਜਤਿੰਦਰਵੀਰ ਅਰੋੜਾ ਜਿਹੜਾ ਹੈਗਾ, ਇੱਕ ਅਕਿਊਜ਼ਡ ਹੈ ਚਾਰ ਕੇਸਿਸ ਦੇ ਵਿੱਚ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਕੇਸ ਹੋਏ ਸੀਗੇ ਦੋ ਹਜ਼ਾਰ ਪੰਦਰਾਂ ਅਕਤੂਬਰ ਨਵੰਬਰ ਦੇ ਵਿੱਚ ਭਗਤਾ ਭਾਈ ਕਾ ਏਰੀਆ ਦੇ ਵਿੱਚ, ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਨਵੰਬਰ ਦੇ ਵਿੱਚ ਜਿੰਮੀ ਅਰੋੜਾ ਨੂੰ ਅਰੈਸਟ ਕੀਤਾ ਗਿਆ ਸੀਗਾ ਦਿੱਲੀ ਏਅਰਪੋਰਟ ਤੋਂ, ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਤੋਂ, ਜਦੋਂ ਉਹ ਮਲੇਸ਼ੀਆ ਤੋਂ ਆਪਣੇ ਵਿਆਹ ਤੋਂ ਬਾਅਦ ਉਹ ਮਲੇਸ਼ੀਆ ਗਏ ਸੀਗਾ ਤੇ ਉਸ ਤੋਂ ਬਾਅਦ ਜਦੋਂ ਉਹ ਵਾਪਿਸ ਆ ਰਿਹਾ ਸੀਗਾ ਤਾਂ ਉਸਨੂੰ ਇੰਟਰਨੈਸ਼ਨਲ ਏਅਰਪੋਰਟ ਤੇ ਦਿੱਲੀ ਤੇ ਉਹਨੂੰ ਅਰੈਸਟ ਕੀਤਾ ਸੀਗਾ ਪੁਲਿਸ ਨੇ, ਤੇ ਅੱਜ ਦੀ ਡੇਟ 'ਚ ਉਹ ਚਾਰ ਦੇ ਚਾਰ ਕੇਸਾਂ ਦੇ ਵਿੱਚ ਬੇਲ ਤੇ ਹੈ।